ਕੁੱਲ ਮਿਲਾ ਕੇ ਵਾਕਈ ਹੀ ਇੰਤਜ਼ਾਰ ਹੈ ਕਿ ਆਖਰਕਾਰ ਕੌਣ ਉਹ ਚਿਹਰਾ ਹੋਏਗਾ ਜਿਹੜਾ ਇਸ ਸੀਟ ਤੇ ਬੈਠੇਗਾ ਔਰ ਸਭ ਤੋਂ ਵੱਡਾ ਇੰਤਜ਼ਾਰ ਇਹੀ ਹੈ ਕਿ ਆਖਰਕਾਰ ਕੌਣ ਜਿਹੜਾ ਹੈ ਇੱਥੇ ਉਮੀਦਵਾਰ ਹੋਏਗਾ ਔਰ ਕਿਹੜਾ ਇਹ ਸੀਟ ਜਿਹੜਾ ਹੈ ਸੰਜੀਵ ਅਰੋੜਾ ਦੀ ਥਾਂ ਤੇ ਲੈਂਦਾ, ਕਿਉਂਕਿ ਖਾਸ ਤੌਰ ਤੇ ਇਸ ਵੇਲੇ ਰਾਜ ਸਭਾ ਸਾਂਸਦਾਂ ਦੀ ਅਸੀਂ ਗੱਲ ਕਰੀਏ ਤਾਂ ਹਰਭਜਨ ਭੱਜੀ ਨੇ, ਜਿਹੜੇ ਕਿ ਇੱਕ ਕ੍ਰਿਕਟਰ ਰਹੇ ਨੇ, ਜਾਣੇ ਮਾਨੇ ਚਿਹਰੇ ਨੇ, ਤਾਂ ਉਹਨਾਂ ਦਾ ਆਉਣਾ ਇੱਕ ਕਾਫੀ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਸੀ। ਖਾਸ ਤੌਰ ਤੇ ਜੇਕਰ ਅਸੀਂ ਇੱਕ ਹੋਰ ਸਾਂਸਦ ਦੀ ਗੱਲ ਕੀਤੀ ਜਾਵੇ ਤਾਂ ਸੰਤ ਸੀਚੇਵਾਲ ਜਿਹੜੇ ਨੇ, ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਪੰਜਾਬ ਦੇ ਲਈ ਹੈ, ਤਾਂ ਇਸ ਵੇਲੇ ਉਹ ਸਾਂਸਦ ਨੇ ਰਾਜ ਸਭਾ ਦੇ। ਤਾਂ ਇਸ ਤਰੀਕੇ ਹੀ ਕਿ ਕੋਈ ਨਵਾਂ ਜਿਹੜਾ ਚਿਹਰਾ ਹੈ ਉਹ ਸਾਨੂੰ ਵੇਖਣ ਨੂੰ ਮਿਲੇਗਾ, ਕੌਣ ਹੋ ਸਕਦਾ ਹੈ ਇਹ ਆਪਣੇ ਆਪ ਦੇ ਵਿੱਚ ਅਜੇ ਇੰਤਜ਼ਾਰ ਕਰਨਾ ਹੋਏਗਾ, ਪਰ ਅਸੀਂ ਚਰਚਾ ਜਿਹੜੀ ਹੈ ਉਸ ਤੇ ਜ਼ਰੂਰ ਕਰ ਸਕਦੇ ਹਾਂ। ਕਹਿ ਲਈਏ ਕਿ ਖਾਸ ਤੌਰ ਤੇ ਇੰਤਜ਼ਾਰ ਜਿਹੜਾ ਹੈ ਸਭ ਨੂੰ ਹੈ ਕਿ ਆਖਰਕਾਰ ਇਹ ਕੌਣ ਹੋ ਸਕਦਾ ਹੈ। ਤਾਂ ਰਾਜ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਦਾ ਐਲਾਨ ਜਿਹੜਾ ਉਹ ਹੋ ਚੁੱਕਿਆ ਹੈ। ਸਿੱਧਾ ਰੁਖ ਕਰਾਂਗੇ, ਰਣਬੀਰ ਰਾਣਾ ਮੇਰੇ ਸਹਿਯੋਗੀ ਇਸ ਵੇਲੇ ਨਿਊਜ਼ ਰੂਮ ਤੋਂ ਮੇਰੇ ਨਾਲ ਲਾਈਵ ਨੇ। ਰਣਬੀਰ, ਇੰਤਜ਼ਾਰ ਬਿਲਕੁਲ ਹੈ, ਜਿਸ ਤਰੀਕੇ ਮੈਂ ਜ਼ਿਕਰ ਵੀ ਕਰ ਰਹੀ ਸੀ ਦਰਸ਼ਕਾਂ ਨਾਲ ਕਿ ਜਿਹੜੇ ਚਿਹਰੇ ਨੇ ਰਾਜ ਸਭਾ ਸਾਂਸਦ ਇਸ ਵੇਲੇ ਨੇ, ਸੰਤ ਸੀਚੇਵਾਲ ਹੋਰਾਂ ਦਾ ਜ਼ਿਕਰ ਕਰ ਲਈਏ, ਹਰਭਜਨ ਭੱਜੀ ਹੋਰਾਂ ਦਾ ਜ਼ਿਕਰ ਕਰ ਲਈਏ, ਤਾਂ ਹੁਣ ਇਹ ਸੀਟ ਹੂੰ
ਦੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਕਿਉਂਕਿ ਸੰਜੀਵ ਅਰੋੜਾ ਦੇ ਵੱਲੋਂ 1 ਜੁਲਾਈ ਨੂੰ ਆਪਣੀ ਰਾਜ ਸਭਾ ਐਜ਼ ਅ ਸਾਂਸਦ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਫਿਰ ਲੁਧਿਆਣਾ ਦੇ ਵਿੱਚ ਬਾਈਪੋਲ ਹੁੰਦੀ ਹੈ। ਬਾਈਪੋਲ ਦੇ ਵਿੱਚ ਜਿਹੜੇ ਸੰਜੀਵ ਅਰੋੜਾ ਨੇ ਉਹ ਜੇਤੂ ਰਹਿੰਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜਿਵੇਂ ਵਾਅਦਾ ਕੀਤਾ ਗਿਆ ਸੀਗਾ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿ ਵਜ਼ਾਰਤ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ, ਕੈਬਨਿਟ ਮਿਨਿਸਟਰ ਬਣਾਇਆ ਜਾਵੇਗਾ, ਫਿਰ ਉਹਨੂੰ ਕੈਬਨਿਟ ਮਿਨਿਸਟਰ ਬਣਾ ਦਿੱਤਾ ਜਾਂਦਾ।
ਹੂੰ
ਪਰ ਦੂਜੇ ਪਾਸੇ ਕਿਉਂਕਿ ਜਿਹੜੀ ਰਾਜ ਸਭਾ ਸੀਟ ਹੈ ਉਹ ਖਾਲੀ ਹੋਈ ਤੇ ਉਸ ਦੀ ਹੁਣ ਡੇਟ ਅਨਾਉਂਸ ਕਰ ਦਿੱਤੀ ਗਈ ਹੈ। ਤੇ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਵਿੱਚ ਜਾਵੇਗਾ ਕੌਣ? ਹਾਲਾਂਕਿ ਇਸ ਤੇ ਪਹਿਲਾਂ ਵੀ ਬਹੁਤ ਸਾਰੀਆਂ ਚਰਚਾਵਾਂ ਜੁੜੀਆਂ। ਵਿਰੋਧੀ ਧਿਰਾਂ ਨੇ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜਾਣਗੇ। ਅਰਵਿੰਦ ਕੇਜਰੀਵਾਲ ਨੇ ਸਪਸ਼ਟ ਕਰ ਦਿੱਤਾ ਕਿ ਮੈਂ ਪੰਜਾਬ ਤੋਂ ਰਾਜ ਸਭਾ ਦੇ ਲਈ ਨਹੀਂ ਜਾਵਾਂਗਾ। ਸੀਐਮ ਭਗਵੰਤ ਮਾਨ ਨੂੰ ਵਾਰ-ਵਾਰ ਸਵਾਲ ਹੋਏ ਕਿ ਕੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜਾਣਗੇ ਰਾਜ ਸਭਾ ਪੰਜਾਬ ਤੋਂ, ਇਸੇ ਕਰਕੇ ਲੁਧਿਆਣਾ ਦੀ ਸੀਟ ਖਾਲੀ ਕਰਵਾਈ ਜਾ ਰਹੀ ਹੈ।
ਹੂੰ
ਉਹਨਾਂ ਨੇ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਖੁਦ ਸਪਸ਼ਟ ਕਰ ਚੁੱਕੇ ਨੇ ਕਿ ਉਹ ਰਾਜ ਸਭਾ ਸਾਂਸਦ ਐਜ਼ ਏ ਰਾਜ ਸਭਾ ਸਾਂਸਦ ਪੰਜਾਬ ਤੋਂ ਨਹੀਂ ਜਾਣਗੇ ਤੇ ਸੀਐਮ ਮਾਨ ਨੇ ਵੀ ਕਲੀਅਰ ਕਰ ਦਿੱਤਾ। ਤਾਂ ਹੁਣ ਸਭ ਤੋਂ ਵੱਡਾ ਸਵਾਲ ਕਿ ਕੌਣ ਹੋਵੇਗਾ ਉਹ ਚਿਹਰਾ? ਜੇਕਰ ਪਹਿਲਾਂ ਆਪਾਂ ਵੱਡੇ ਚਿਹਰਿਆਂ ਦੀ ਗੱਲ ਕਰੀਏ ਜਿਹੜੇ ਪੰਜਾਬ ਤੋਂ ਨੋਮੀਨੇਟ ਹੋ ਕੇ ਰਾਜ ਸਭਾ ਦੇ ਲਈ ਗਏ ਨੇ, ਉਸ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਨੇ, ਵਾਤਾਵਰਣ ਪ੍ਰੇਮੀ ਨੇ, ਤੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਰਾਜ ਸਭਾ ਦੇ ਵਿੱਚ, ਪੰਜਾਬ ਦੇ ਵਿੱਚੋਂ ਭੇਜਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਕ੍ਰਿਕਟਰ ਹਰਭਜਨ ਸਿੰਘ ਨੂੰ ਭੇਜਿਆ ਗਿਆ, ਬਹੁਤ ਵੱਡੇ ਖਿਡਾਰੀ, ਪੰਜਾਬ ਦਾ ਨਾਮ ਰੌਸ਼ਨ ਕੀਤਾ। ਹਾਲਾਂਕਿ ਹੋਰ ਵੀ ਬਹੁਤ ਸਾਰੇ ਨਾਮ ਨੇ, ਸੰਦੀਪ ਪਾਠਕ ਹੈ ਜਿਸ ਦੇ ਵਿੱਚ, ਰਾਘਵ ਚੱਢਾ ਨੇ ਜਿਸ ਦੇ ਵਿੱਚ, ਜਾਂ ਹੁਣ ਜਿਹੜਾ ਸਵਾਲ ਪੈਦਾ ਹੋ ਰਿਹਾ ਹੈ ਕਿ ਕੌਣ ਜਾਵੇਗਾ। ਹਾਲਾਂਕਿ ਬਹੁਤ ਚਰਚਾਵਾਂ ਨੇ ਇਸ ਨੂੰ ਲੈ ਕੇ।
ਕਿ ਕੀ ਕੋਈ ਪੋਲੀਟੀਸ਼ੀਅਨ ਹੋਏਗਾ ਜਿਹੜਾ ਰਾਜ ਸਭਾ ਦੇ ਵਿੱਚ ਜਾ ਸਕਦਾ ਹੈ ਜਾਂ ਫਿਰ ਕੋਈ ਕਾਰੋਬਾਰੀ ਹੋ ਸਕਦਾ ਹੈ। ਬਹੁਤ ਵਾਰ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ, ਪਰ ਚਰਚਾ ਇਹ ਵੀ ਚੱਲ ਰਹੀ ਹੈ ਕਿ ਲੁਧਿਆਣਾ ਤੋਂ ਇੱਕ ਵੱਡੇ ਕਾਰੋਬਾਰੀ ਜਿਹੜੇ ਨੇ ਉਹ ਰਾਜ ਸਭਾ ਜਾ ਸਕਦੇ ਨੇ। ਹਾਲਾਂਕਿ ਇਹ ਸਿਰਫ ਚਰਚਾਵਾਂ ਨੇ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਚਰਚਾਵਾਂ ਬਹੁਤ ਹੁੰਦੀਆਂ ਨੇ ਤੇ ਚਰਚਾ ਇਹ ਜ਼ਰੂਰ ਹੈ, ਪਰ ਇਹ ਫੈਸਲਾ ਜਿਹੜਾ ਇਹ ਪਾਰਟੀ ਨੇ ਕਰਨਾ ਹੈ। ਤਾਂ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗਤੀਵਿਧੀਆਂ, ਸਰਗਰਮੀਆਂ ਜਾਂ ਵਾਰ ਪਲਟਵਾਰ ਸਿਆਸਤ ਇਸ ਨੂੰ ਲੈ ਕੇ ਜ਼ਰੂਰ ਗਰਮਾਏਗੀ, ਕਿਉਂਕਿ ਬਹੁਤ ਸਾਰੇ ਇਸ ਨੂੰ ਲੈ ਕੇ ਵਾਰ ਪਲਟਵਾਰ ਹੋਣਗੇ, ਬਹੁਤ ਸਾਰੇ ਪ੍ਰਤੀਕਰਮ ਆਉਣਗੇ। ਪਰ ਪੰਜਾਬ ਦੇ ਲਈ ਇੱਕ ਹੋਰ ਮੌਕਾ ਆ ਗਿਆ ਜਦੋਂ ਪੰਜਾਬ ਨੂੰ, ਪੰਜਾਬ ਦੀ ਆਵਾਜ਼ ਨੂੰ ਚੁੱਕਣ ਦੇ ਲਈ ਰਾਜ ਸਭਾ ਦੇ ਵਿੱਚ ਇੱਕ ਹੋਰ ਮੈਂਬਰ ਜਾਏਗਾ, ਜਿਹੜੇ ਪਹਿਲਾਂ, ਕਿਉਂਕਿ 7 ਸੀਟਾਂ ਨੇ ਪੰਜਾਬ ਦੇ ਵਿੱਚ ਰਾਜ ਸਭਾ ਦੀਆਂ ਤੇ 7 ਦੀਆਂ 7 ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਕੋਲ ਨੇ, ਇੱਕ ਸੀਟ ਜਿਹੜੀ ਖਾਲੀ ਹੋਈ ਤੇ ਹੁਣ 24 ਅਕਤੂਬਰ ਨੂੰ ਉਸ ਦੇ ਲਈ ਜਿਹੜਾ ਚਿਹਰਾ ਏ ਉਹ ਕਿਹੜਾ ਐਲਾਨਿਆ ਜਾਂਦਾ ਏ, ਇਹ ਸਭ ਤੋਂ ਵੱਡਾ ਸਵਾਲ ਹੈ। ਪਰ ਸਭ ਦੀਆਂ ਨਜ਼ਰਾਂ ਇਸੇ ਤੇ ਨੇ, ਕਿਉਂਕਿ ਆਵਾਜ਼ ਬੁਲੰਦ ਕਰਨੀ ਹੁੰਦੀ ਹੈ ਇੱਕ ਸਟੇਟ ਦੀ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਮੁੱਦੇ ਜਿਹੜੇ ਨੇ ਉਹ ਰਾਜ ਸਭਾ ਸਾਂਸਦਾਂ ਦੇ ਵੱਲੋਂ ਚੁੱਕੇ ਜਾਂਦੇ ਨੇ। ਫਿਰ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਇੱਕ ਨਿਰਧਾਰਤ ਕੋਟਾ ਵੀ ਹੁੰਦਾ ਜਿਸ ਨੂੰ ਐਮਪੀ ਲੈਡ ਫੰਡ ਕਿਹਾ ਜਾਂਦਾ, ਉਹ ਵੀ ਵਰਤਿਆ ਜਾਂਦਾ। ਪਰ ਸਭ ਦੀਆਂ ਨਜ਼ਰਾਂ ਇਸ ਤੇ ਨੇ ਕਿ ਕੌਣ ਹੋਏਗਾ ਜਿਹੜਾ ਪੰਜਾਬ ਤੋਂ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਾਏਗਾ। ਗੁਰਜੋਤ।
ਬਿਲਕੁਲ, ਇਹ ਤਾਂ ਸਵਾਲ ਹੈ ਰਣਬੀਰ, ਲੇਕਿਨ ਜੇਕਰ ਗੱਲ ਕਰੀਏ ਕਿ ਉਹ ਪੰਜਾਬ ਤੋਂ ਹੋ ਸਕਦੇ ਨੇ ਜਾਂ ਫਿਰ ਅਸੀਂ ਦਿੱਲੀ ਵੱਲ ਨਜ਼ਰ ਮਾਰੀਏ ਕਿ ਕੋਈ ਦਿੱਲੀ ਤੋਂ ਜਿਹੜਾ ਹੈ ਉਹ ਰਾਜ ਸਭਾ ਸੀਟ ਦੇ ਲਈ ਜਿਹੜਾ ਹੈ ਉਹ ਚੋਣ ਉਸ ਦੀ ਹੋ ਸਕਦੀ ਹੈ। ਰਣਬੀਰ।
ਬਿਲਕੁਲ ਗੁਰਜੋਤ, ਦੇਖੋ ਜਿਵੇਂ ਚਰਚਾਵਾਂ ਨੇ ਕਿ ਦੇਖੋ ਪਹਿਲਾਂ ਵਾਲੇ ਜਿਹੜੇ ਨੇ ਉਸ ਦੌਰਾਨ ਰਾਜ ਸਭਾ ਸਾਂਸਦ ਰਾਘਵ ਚੱਢਾ ਗਏ, ਸੰਦੀਪ ਪਾਠਕ ਗਏ, ਤਾਂ ਜ਼ਰੂਰ ਜਿਹੜੀਆਂ ਵਿਰੋਧੀ ਪਾਰਟੀਆਂ ਸਵਾਲ ਚੁੱਕਦੀਆਂ ਨਜ਼ਰ ਆਈਆਂ, ਪਰ ਇਸ ਵਾਰ ਅਜਿਹਾ ਸ਼ਾਇਦ ਨਹੀਂ ਹੋਏਗਾ ਕਿ ਕੋਈ ਇਸ ਤਰ੍ਹਾਂ ਦਾ ਚਿਹਰਾ ਨਹੀਂ ਜਾਏਗਾ, ਕਿਉਂਕਿ 2027 ਵੀ ਬਿਲਕੁਲ ਨੇੜੇ ਆ ਰਿਹਾ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਬਿਲਕੁਲ ਨਹੀਂ ਚਾਹੇਗੀ ਉਹ ਇਸ ਤਰ੍ਹਾਂ ਦਾ ਚਿਹਰਾ ਹੋਏਗਾ ਜਿਹੜਾ ਪੰਜਾਬ ਦੀ ਆਵਾਜ਼ ਨੂੰ ਉੱਥੇ ਜਾ ਕੇ ਬੁਲੰਦ ਕਰ ਸਕੇ, ਪੰਜਾਬੀਆਂ ਨੂੰ ਉੱਥੇ ਜਾ ਕੇ ਪੰਜਾਬ ਦੇ ਮੁੱਦੇ ਚੁੱਕ ਸਕੇ।
ਹੂੰ ਹੂੰ
ਤਾਂ ਹੁਣ ਵਿਚਾਰ ਵਟਾਂਦਰਾ ਹਾਲਾਂਕਿ ਜ਼ਰੂਰ ਹੋ ਵੀ ਰਿਹਾ ਹੋਵੇਗਾ, ਹੋ ਸਕਦਾ ਕਿ ਫਾਈਨਲ ਵੀ ਪਾਰਟੀ ਦੇ ਵੱਲੋਂ ਕਰ ਲਿਆ ਗਿਆ ਹੋਵੇ ਤੇ ਥੋੜੇ ਦਿਨਾਂ ਦੇ ਵਿੱਚ ਇਸ ਤੇ ਵੀ ਜ਼ਰੂਰ ਕਲੈਰਿਟੀ ਆਵੇਗੀ। ਪਰ ਇੰਨਾ ਜ਼ਰੂਰ ਹੈ ਕਿ ਜਿਵੇਂ ਆਪ ਸੁਪਰੀਮੋ ਦੀ ਗੱਲ ਚੱਲ ਰਹੀ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਉਹ ਨਹੀਂ ਜਾ ਰਹੇ, ਪਰ ਇਹ ਬੇਹੱਦ ਅਹਿਮ ਹੈ ਤੇ ਸਿਆਸੀ ਹਲਕਿਆਂ ਦੇ ਵਿੱਚ ਇਸ ਖਬਰ ਨੇ ਇੱਕ ਵਾਰ ਫਿਰ ਸਰਗਰਮੀ ਲਿਆ ਦਿੱਤੀ ਹੈ।
ਹੂੰ
ਤੇ ਇਸ ਦੇ ਨਾਲ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਹਿਲਾਂ ਬਾਈਪੋਲਸ ਜਿਹੜੀਆਂ ਨੇ, ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ, ਚਾਰ ਤਾਂ ਇਸ ਕਰਕੇ ਹੋਈਆਂ ਕਿ ਐਮਪੀ ਚੁਣੇ ਗਏ, ਉਸ ਤੋਂ ਬਾਅਦ ਚਾਹੇ ਉਹ ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਹੈ, ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਏ, ਤਾਂ ਇਹ ਇਸੇ ਦੇ ਵਿਚਾਲੇ ਰਾਜ ਸਭਾ ਸਾਂਸਦ ਦੀ, ਕਿਉਂਕਿ ਪੂਰਾ ਟਨਿਓਰ ਜਿਹੜਾ ਏ ਉਹ ਸੰਜੀਵ ਅਰੋੜਾ ਦੇ ਵੱਲੋਂ ਪੂਰਾ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਨੇ ਐਜ਼ ਏ ਜਿਹੜੀ ਸੀਟ ਖਾਲੀ ਹੋਈ ਗੁਰਪ੍ਰੀਤ ਗੋਗੀ ਦੇ ਅਕਾਲ ਚਲਾਣੇ ਤੋਂ ਬਾਅਦ, ਉਹਨਾਂ ਦੇ ਦੇਹਾਂਤ ਤੋਂ ਬਾਅਦ, ਫਿਰ ਉਹ ਐਮਐਲਏ ਬਣੇ, ਮੰਤਰੀ ਬਣੇ ਤੇ ਹੁਣ ਉਹਨਾਂ ਦੀ ਥਾਂ ਤੇ ਇੱਕ ਰਾਜ ਸਭਾ ਮੈਂਬਰ ਜਿਹੜਾ ਏ ਉਹ ਜਾਣਾ ਏ ਤੇ ਦੇਖਣਾ ਹੋਏਗਾ ਕੌਣ ਇਸ ਦੇ ਲਈ ਪਾਰਟੀ ਦੇ ਵੱਲੋਂ ਕਿਸ ਨੂੰ ਚੁਣਿਆ ਜਾਂਦਾ ਹੈ।
ਹੂੰ ਹੂੰ
ਗੁਰਜੋਤ।
ਰਣਬੀਰ, ਇਹ ਵੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਕਿ ਲੋੜ ਪਈ ਤਾਂ VOTING ਹੋਏਗੀ 24 ਅਕਤੂਬਰ ਨੂੰ, ਇੱਕ ਪ੍ਰੋਸੈਸ ਦਾ ਜ਼ਰੂਰ ਜ਼ਿਕਰ ਕਰਾਂਗੇ।
ਜੀ ਗੁਰਜੋਤ,
ਪ੍ਰੋਸੈਸ ਦਾ ਜ਼ਿਕਰ ਕਰ ਰਹੇ ਹਾਂ ਕਿ ਲੋੜ ਪਈ ਤਾਂ 24 ਅਕਤੂਬਰ ਨੂੰ VOTING ਹੋਏਗੀ ਰਾਜ ਸਭਾ ਸੀਟ ਦੇ ਲਈ।
ਆਹ ਬਿਲਕੁਲ, ਪਰ ਦੇਖੋ ਜਿਹੜੇ ਪੰਜਾਬ ਦੀ ਸਥਿਤੀ ਹੈ, ਜੇਕਰ ਪੰਜਾਬ ਦੀ ਸਥਿਤੀ ਦੀ ਤੁਸੀਂ ਗੱਲ ਕਰੋ ਤਾਂ ਉਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਬਿਲਕੁਲ ਸਾਫ਼ ਹੈ, ਬਿਲਕੁਲ ਕਲੀਅਰ ਹੈ ਤੇ ਉਸ ਦੇ ਲਈ ਮੁਸ਼ਕਿਲ ਹੋਏਗਾ, ਕਿਉਂਕਿ ਦੇਖੋ ਇਹਦੇ ਵਿੱਚ ਜਿਹੜੀਆਂ ਰਾਜ ਸਭਾ ਸੀਟ ਹੈ ਇਸ ਦੇ ਲਈ ਜਿਹੜੇ ਵਿਧਾਇਕ ਨੇ ਉਹਨਾਂ ਨੇ ਚੁਣਨਾ ਹੁੰਦਾ ਹੈ ਤੇ ਉਸ ਦੇ ਵਿੱਚ ਕਿਉਂਕਿ 93 94 ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਕੋਲ ਨੇ ਤੇ ਦੂਜੇ ਪਾਸੇ ਜਿਹੜੀ ਗਿਣਤੀ ਆ ਉਹ ਇੰਨੀ ਨਹੀਂ ਹੈਗੀ, ਤਾਂ ਇਹ ਨਿਰਵਿਰੋਧ ਚੁਣਿਆ ਜਾ ਸਕਦਾ ਹੈ। ਇਸ ਦੇ ਵਿੱਚ ਬਿਲਕੁਲ ਕਲੈਰਿਟੀ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਸ਼ਾਇਦ ਇੱਕ ਹੀ ਉਹ ਹੋਏਗਾ ਤੇ ਉਹੀ ਨੋਮੀਨੇਟ ਹੋਏਗਾ, VOTING ਦੀ ਇਸ ਦੇ ਵਿੱਚ ਜ਼ਰੂਰਤ ਨਹੀਂ ਹੋਏਗੀ। ਗੁਰਜੋਤ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਣਬੀਰ ਤਮਾਮ ਜਾਣਕਾਰੀ ਲਈ, ਧੰਨਵਾਦ ਹੈ ਚਰਚਾ ਲਈ। ਤਾਂ ਰਾਜ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਹੈ। 24 ਅਕਤੂਬਰ ਨੂੰ ਰਾਜ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਹੋਏਗੀ ਔਰ ਜੇਕਰ ਲੋੜ ਪਈ ਤਾਂ VOTING ਹੋਏਗੀ। ਹਾਲਾਂਕਿ ਇਸ ਦੀ ਪੋਸਿਬਿਲਿਟੀ ਬਹੁਤ ਘੱਟ ਹੈ, ਨਾ ਮਾਤਰ ਹੈ। ਤਾਂ ਉਮੀਦਵਾਰ ਕੌਣ ਹੋਏਗਾ, ਸਭ ਤੋਂ ਪਹਿਲਾਂ ਇਹੀ ਨਿਗਾਹ ਹੈ ਕਿ ਆਖਰਕਾਰ ਉਹ ਕੌਣ ਹੋਏਗਾ, ਕਿ ਦਿੱਲੀ ਤੋਂ ਕੋਈ ਆਗੂ ਹੋਏਗਾ ਆਮ ਆਦਮੀ ਪਾਰਟੀ ਦਾ ਜਾਂ ਫਿਰ ਪੰਜਾਬ ਤੋਂ, ਜਿਹਦੀ ਜ਼ਿਆਦਾ ਪੋਸਿਬਿਲਿਟੀ ਲੱਗ ਰਹੀ ਹੈ, ਜਾਂ ਫਿਰ ਕੋਈ ਮਹਿਲਾ ਚਿਹਰਾ ਹੋਏਗਾ। ਇਸ ਨੂੰ ਲੈ ਕੇ ਵੀ ਅਸੀਂ ਮਨਾਹੀ ਨਹੀਂ ਕਰ ਸਕਦੇ, ਹਾਲਾਂਕਿ ਪਾਰਟੀ ਦਾ ਫੈਸਲਾ ਹੈ। ਤਾਂ ਨੀਲ ਗਰਗ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਫੋਨ ਲਾਈਨ ਤੇ ਮੌਜੂਦ ਨੇ। ਗਰਗ ਸਾਹਿਬ, ਰਾਜ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ ਹੈ, ਉਮੀਦਵਾਰ ਕੌਣ ਹੋ ਸਕਦਾ ਹੈ? ਇਹ ਸਭ ਦੇ ਦਿਲ ਦਿਮਾਗ ਦੇ ਵਿੱਚ ਸਵਾਲ ਹੈ।
ਨਹੀਂ ਦੇਖੋ, ਅਸੀਂ ਪਹਿਲਾਂ ਵੀ ਮਤਲਬ ਜਦੋਂ ਮਤਲਬ ਕੈਂਡੀਡੇਟ ਬਣਾਇਆ ਗਿਆ ਸੀ ਸੰਜੀਵ ਅਰੋੜਾ ਜੀ ਨੂੰ ਲੁਧਿਆਣੇ ਵੈਸਟ ਤੋਂ, ਉਸ ਟਾਈਮ ਤੇ ਵੀ ਬੜਾ ਸਵਾਲ ਉੱਠਿਆ ਸੀ ਤੇ ਉਸ ਟਾਈਮ ਤੇ ਵੀ ਅਸੀਂ ਬੜਾ ਸਪਸ਼ਟ ਕੀਤਾ ਸੀ ਕਿ ਵਕਤ ਆਉਣ ਤੇ ਜਿਹੜਾ ਹੈਗਾ ਕੈਂਡੀਡੇਟ ਜਿਹੜਾ ਹੈਗਾ ਅਨਾਉਂਸ ਕਰਾਂਗੇ, ਬੈਸਟ ਕੈਂਡੀਡੇਟ ਹੋਏਗਾ, ਹਾਈ ਕਮਾਂਡ ਬੈਠੇਗੀ, ਉਸ ਤੇ ਫੈਸਲਾ ਕਰੇਗੀ ਕਿਸ ਨੂੰ ਇੱਥੋਂ ਉਮੀਦਵਾਰ ਬਣਾਉਣਾ। ਇਹ ਮੈਂ ਤੁਹਾਨੂੰ ਇੱਕ ਚੀਜ਼ ਦੀ ਗਰੰਟੀ ਦੇ ਸਕਦਾ ਵੀ ਜੋ ਉਮੀਦਵਾਰ ਰਾਜ ਸਭਾ ਦੇ ਲਈ ਸੰਜੀਵ ਅਰੋੜਾ ਜੀ ਨੂੰ ਰਿਪਲੇਸ ਕਰਦਾ ਜਾਏਗਾ, ਉਹ ਪੰਜਾਬ ਦੇ ਲਈ ਬੈਸਟ ਕੈਂਡੀਡੇਟ ਹੋਏਗਾ। ਉਹ ਕੌਣ ਹੋਏਗਾ ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ। ਜਦੋਂ ਫੈਸਲਾ ਹੋਇਆ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਆ ਕੇ ਦੱਸਾਂਗੇ।
ਗਰਗ ਸਾਹਿਬ, ਕੋਈ ਕਾਰੋਬਾਰੀ ਹੋ ਸਕਦਾ ਹੈ?
ਨਹੀਂ ਮੈਡਮ, ਇਸ ਦੇ ਬਾਰੇ ਇਹ ਤਾਂ ਕਿਆਸ ਅਰਾਈਆਂ ਨੇ ਮੈਡਮ, ਠੀਕ ਹੈ ਨਾ ਜੀ। ਮਤਲਬ ਕੁਝ ਵੀ ਕਹਿ ਸਕਦੇ ਆ, ਕੋਈ ਮਹਿਲਾ ਹੋ ਸਕਦੀ ਹੈ, ਕਾਰੋਬਾਰੀ ਹੋ ਸਕਦਾ ਹੈ, ਕਿਸਾਨ ਹੋ ਸਕਦਾ ਹੈ, ਕੋਈ ਵੀ ਹੋ ਸਕਦਾ, ਠੀਕ ਹੈ ਨਾ। ਲੇਕਿਨ ਇਸ ਚੀਜ਼ ਦਾ ਜਿਹੜਾ ਫੈਸਲਾ ਹੈਗਾ ਉਹ ਹਾਈ ਕਮਾਂਡ ਜਦੋਂ ਕਰੇਗੀ, ਉੱਥੇ ਵਿਚਾਰ ਚਰਚਾ ਹੋਏਗੀ, ਉਸ ਤੋਂ ਬਾਅਦ ਹੀ ਅਸੀਂ ਤੁਹਾਨੂੰ ਦੱਸ ਪਾਵਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ, ਧੰਨਵਾਦ ਹੈ।
Thank you.
ਤਾਂ ਕੁੱਲ ਮਿਲਾ ਕੇ 24 ਅਕਤੂਬਰ ਨੂੰ ਹੀ ਨਤੀਜਾ ਆ ਜਾਣਾ ਹੈ, 24 ਅਕਤੂਬਰ ਨੂੰ ਹੀ VOTING ਹੋਏਗੀ ਰਾਜ ਸਭਾ ਜ਼ਿਮਨੀ ਚੋਣ ਦੇ ਲਈ। ਦੇਖਣਾ ਹੋਏਗਾ ਸਭ ਤੋਂ ਪਹਿਲਾਂ ਕਿ ਉਮੀਦਵਾਰ ਕੌਣ ਹੈ। ਤਾਂ ਉਮੀਦਵਾਰ ਕੌਣ ਹੋਏਗਾ? ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਸੀਟ ਜਾਣਾ ਲਗਭਗ ਤੈਅ ਹੈ। ਸੰਜੀਵ ਅਰੋੜਾ ਦੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਹੋਈ, ਤਾਂ ਇਸ ਕਰਕੇ ਇਹ ਜ਼ਿਆਦਾ ਕਿਆਸ ਅਰਾਈਆਂ ਲੱਗ ਰਹੀਆਂ ਨੇ ਕਿ ਕਾਰੋਬਾਰੀ ਜਿਹੜੇ ਹੈ ਉਹ ਹੋ ਸਕਦੇ ਨੇ। ਹਾਲਾਂਕਿ ਇੱਕ ਬਿਹਤਰ ਚਿਹਰਾ ਹੋਏਗਾ। ਜੋ ਨੀਲ ਗਰਗ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਜੁੜੇ, ਉਹਨਾਂ ਨੇ ਕਿਹਾ ਕਿ ਇੱਕ ਬਿਹਤਰ ਚਿਹਰਾ ਤੁਹਾਨੂੰ ਦਵਾਂਗੇ। ਉਹ ਕਿਸਾਨ ਵੀ ਹੋ ਸਕਦਾ ਹੈ, ਉਹ ਮਹਿਲਾ ਵੀ ਹੋ ਸਕਦੀ ਹੈ, ਉਹ ਕਾਰੋਬਾਰੀ ਵੀ ਹੋ ਸਕਦਾ ਹੈ, ਤਾਂ ਕੋਈ ਵੀ ਚਿਹਰਾ ਹੋ ਸਕਦਾ ਹੈ। ਔਰ ਦੇਖਣਾ ਹੋਏਗਾ ਕਿ ਆਖਰਕਾਰ ਉਹ ਚਿਹਰਾ ਕੌਣ ਹੋਏਗਾ, ਕਿਉਂਕਿ ਇੰਤਜ਼ਾਰ ਜ਼ਰੂਰ ਹੈ। ਔਰ ਜਿਸ ਤਰੀਕੇ ਦੇ ਨਾਲ ਜ਼ਿਮਨੀ ਚੋਣ ਦਾ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ, ਹਾਲਾਂਕਿ ਵਿਧਾਇਕ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਵੱਖਰੇ ਤੌਰ ਤੇ ਹੁੰਦੀ ਹੈ, ਉਸ ਨੂੰ ਲੈ ਕੇ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਕੁੱਲ ਮਿਲਾ ਕੇ ਹੁੰਦੀ ਹੈ। ਵੋਟਾਂ ਜਿਹੜੀਆਂ ਨੇ ਉਹ ਲੋਕਾਂ ਨੇ ਦੇਣੀਆਂ ਹੁੰਦੀਆਂ ਨੇ, ਤਾਂ ਇਸ ਦੇ ਵਿੱਚ ਜਿਹੜੀ ਹੈ ਉਹ VOTING ਹੋਏਗੀ ਵਿਧਾਨ ਸਭਾ ਦੇ ਵਿੱਚ ਔਰ ਉੱਥੇ ਲਗਭਗ ਲਗਭਗ ਜਿਹੜੇ ਵਿਧਾਇਕ ਨੇ ਉਹ ਪੂਰੇ 93 ਦੇ ਕਰੀਬ ਵਿਧਾਇਕ ਜਿਹੜੇ 93 ਜਿੱਤੇ ਸਨ, ਜਿਸ ਤੋਂ ਬਾਅਦ ਹੁਣ ਪੂਰੀ VOTING ਹੋਏਗੀ ਔਰ ਉਸ ਦੇ ਵਿੱਚ ਹੱਕ ਦੇ ਵਿੱਚ ਜਿਹੜਾ ਉਮੀਦਵਾਰ ਹੋਏਗਾ ਇੱਕੋ ਹੀ ਔਰ ਉਸ ਤੇ ਹੀ ਮੋਹਰ ਲੱਗਣੀ ਲਗਭਗ ਤੈਅ ਹੈ। ਪਰ ਸਭ ਤੋਂ ਪਹਿਲਾਂ ਇਹੀ ਇੰਤਜ਼ਾਰ ਰਹੇਗਾ ਕਿ ਆਖਰਕਾਰ ਕਦੋਂ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਹੈ, ਸਰਕਾਰ ਹੈ, ਤਾਂ ਆਪਣਾ ਚਿਹਰਾ ਜਿਹੜਾ ਹੈ ਉਹਨਾਂ ਦੇ ਵੱਲੋਂ ਐਲਾਨਿਆ ਜਾਂਦਾ ਹੈ ਕਿ ਇਸ ਨੂੰ ਹੀ ਜਿਹੜਾ ਹੈ ਉਮੀਦਵਾਰ ਬਣਾਇਆ ਜਾਂਦਾ ਹੈ ਔਰ ਸਭ ਤੋਂ ਅਹਿਮ ਇੰਤਜ਼ਾਰ ਇਹੀ ਰਹਿਣ ਵਾਲਾ ਹੈ। ਤਾਂ ਰਾਜ ਸਭਾ ਸੀਟ ਦੇ ਲਈ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ ਹੈ। ਸਭ ਤੋਂ ਅਹਿਮ ਹੈ 24 ਅਕਤੂਬਰ ਨੂੰ ਇਹ ਚੋਣ ਹੋਏਗੀ। ਤਾਂ ਇਸ ਵੇਲੇ ਬੇਹੱਦ ਅਹਿਮੀਅਤ ਰੱਖੇਗਾ ਉਹ ਚਿਹਰਾ, ਇਹ ਵੀ ਅਸੀਂ ਜ਼ਿਕਰ ਜ਼ਰੂਰ ਕਰਾਂਗੇ ਕਿ ਕੌਣ ਹੋਏਗਾ। ਔਰ ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਦਿੱਲੀ ਤੋਂ ਲਗਭਗ ਨਾ ਦੇ ਬਰਾਬਰ ਚਾਂਸਸ ਨੇ ਕਿ ਕੋਈ ਚਿਹਰਾ ਆ ਸਕਦਾ ਹੈ। ਹਾਲਾਂਕਿ ਇਹ ਪਾਰਟੀ ਦਾ ਫੈਸਲਾ ਹੈ, ਇਸ ਤੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਿਤੇ ਨਾ ਕਿਤੇ ਕਿਉਂਕਿ ਚੋਣਾਂ ਜਿਹੜੀਆਂ ਨੇ ਉਹ ਲਗਭਗ ਲਗਭਗ ਨਜ਼ਦੀਕ ਨੇ, ਤਾਂ ਉਸ ਦੇ ਮੱਦੇਨਜ਼ਰ ਦੇਖਣਾ ਪਏਗਾ ਕਿ ਕਿਹੜਾ ਚਿਹਰਾ ਪਾਰਟੀ ਦਿੰਦੀ ਹੈ। ਤਾਂ 6 ਅਕਤੂਬਰ ਨੂੰ ਦੱਸ ਦਈਏ ਕਿ ਨਾਮਜ਼ਦਗੀ ਭਰੀ ਜਾ ਸਕੇਗੀ। 13 ਅਕਤੂਬਰ ਤੱਕ ਨੋਮੀਨੇਸ਼ਨ ਪੱਤਰ ਜਿਹੜੇ ਨੇ ਉਹ ਭਰੇ ਜਾ ਸਕਣਗੇ। 14 ਅਕਤੂਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਛਾਂਟੀ ਹੋਏਗੀ ਔਰ 16 ਅਕਤੂਬਰ ਤੱਕ ਨਾਂ ਜਿਹੜੇ ਨੇ ਉਹ ਵਾਪਸ ਲਏ ਜਾ ਸਕਦੇ ਨੇ। ਤਾਂ ਇਹ ਵੀ ਪੂਰਾ ਜਿਹੜਾ ਹੈ ਉਹ ਤੈਅ ਹੋ ਚੁੱਕਿਆ ਹੈ, ਯਾਨੀ ਕਿ ਤਰੀਕਾਂ ਜਿਹੜੀਆਂ ਨੇ ਉਹ ਤੁਹਾਨੂੰ ਦੱਸ ਰਹੇ ਹਾਂ ਕਿ 6 ਅਕਤੂਬਰ, ਕਿਉਂਕਿ 24 ਅਕਤੂਬਰ ਨੂੰ VOTING ਹੋਣੀ ਹੈ ਔਰ ਉਸ ਦੇ ਲਈ 6 ਅਕਤੂਬਰ ਨੂੰ ਨਾਮਜ਼ਦਗੀ ਭਰੀ ਜਾਏਗੀ।